ਤੇ ਸਭ ਤੋਂ ਪਹਿਲਾਂ ਤਾਂ ਮੈਂ ਹਲਕੇ ਦੀ ਸਮੂਹ ਸੰਗਤ ਨੂੰ ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ। ਤੇ ਦੀਵਾਲੀ ਅਸੀਂ ਆਪਣੇ ਸਾਰੇ ਵਰਕਰ ਨਾਲ, ਪੰਚਾਂ, ਸਰਪੰਚਾਂ, ਐਮਸੀ ਜਿੰਨੇ ਆ ਸਾਰੇ ਆਪਣੇ ਹਲਕਾ ਨਿਵਾਸੀ ਆ, ਉਹਨਾਂ ਦੇ ਨਾਲ ਮਿਲ ਕੇ, ਉਹਨਾਂ ਨਾਲ ਗੱਲਾਂ ਬਾਤਾਂ ਕਰਕੇ ਤੇ ਸਾਰਿਆਂ ਨਾਲ ਅਸੀਂ ਜਿਹੜਾ ਵਾ ਇਸ ਤਰ੍ਹਾਂ ਹੀ ਗੱਲ ਦੀਵਾਲੀ ਜਿਹੜੀ ਹੈ ਸੈਲੀਬ੍ਰੇਟ ਕਰ ਰਹੇ ਹਾਂ। ਗੁਰੂ ਜੀ ਦੀ ਮਿਹਰ ਹੋਵੇ ਤੇ ਅਸੀਂ ਜਿਹੜਾ ਵਾ ਵੱਡੀ ਜਿੱਤ ਨਾਲ ਜਿਹੜਾ ਵਾ ਅੱਗੇ ਵਧੀਏ।
ਕਿਹੜੇ ਕਿਹੜੇ ਮਤਲਬ ਕਿ ਜਿਹੜੇ ਅ, ਹੈਗੇ ਆ ਮੁੱਦੇ ਲੈ ਕੇ ਤੇ ਵਿਚਰ ਰਹੇ ਲੋਕਾਂ ਵਿੱਚ?
ਜੀ, ਮੁੱਦੇ ਤਾਂ ਬਹੁਤ ਹੈ। ਇੱਥੇ ਆਪਣੇ ਤਰਨਤਾਰਨ ਹਲਕੇ ਦਾ ਦਸ ਸਾਲਾਂ ਤੋਂ ਜਿਹੜਾ ਆ ਵਿਕਾਸ ਨਹੀਂ ਹੋ ਪਾਇਆ ਤੇ ਮੁੱਦੇ ਨਸ਼ੇ ਦਾ ਮੁੱਦਾ ਆ, ਬੇਰੁਜ਼ਗਾਰੀ ਆ, ਅਧਿਆਪਕ ਜਿਹੜੇ ਸੜਕਾਂ 'ਤੇ ਰੁਲ ਰਹੇ ਆ, ਕਿਸਾਨ ਜਿਹੜੇ ਸੜਕਾਂ 'ਤੇ ਰੁਲ ਰਹੇ ਆ, ਤੇ ਇਹ ਜਿਹੜੇ ਮੁੱਦੇ ਜਿਹੜੇ ਸਭ ਤੋਂ ਜ਼ਿਆਦਾ ਜ਼ਰੂਰੀ ਨੇ, ਇਹ ਅਸੀਂ ਜਿਹੜੇ ਆ ਲੈ ਕੇ ਚੱਲ ਰਹੇ ਹਾਂ।
ਹੂੰ ਹੂੰ। ਤੇ ਅ, ਵੇਖਿਆ ਜਾ ਰਿਹਾ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਕਾਰਜਕਾਲ ਹੈ, ਉਹ ਚਾਰ ਸਾਲ ਦੇ ਕਰੀਬ ਜਿਹੜਾ ਬੀਤ ਗਿਆ ਹੈ ਤੇ ਜਿਹੜੇ ਉਹਨਾਂ ਲੋਕਾਂ ਨਾਲ ਵਾਅਦੇ ਕੀਤੇ ਸੀਗੇ, ਉਹ ਵੀ ਕਿਤੇ ਨਾ ਕਿਤੇ ਖਾਲੀ ਗਏ ਆ। ਕਾਂਗਰਸ ਦਾ ਰਾਜ ਵੀ ਲੋਕਾਂ ਨੇ ਵੇਖ ਲਿਆ ਤੇ ਹੁਣ ਕਿਸ ਤਰੀਕੇ ਨਾਲ ਤੁਸੀਂ ਵੇਖਦੇ ਵੀ ਅ, ਜਿਹੜੀ ਫਾਈਟ ਹੈ ਉਹ ਕਿਹਨਾਂ ਨਾਲ ਹੈ ਤੇ ਕਿਸ ਤਰੀਕੇ ਦੀ ਹੈ?
ਜੀ ਬਿਲਕੁਲ, ਅਸੀਂ ਸਾਰਿਆਂ ਨੇ ਦੇਖਿਆ ਹੀ ਆ ਕਿ ਆਮ ਆਦਮੀ ਪਾਰਟੀ ਨੇ ਜਿਹੜਾ ਵਾ ਹਲਕੇ ਲਈ ਕੁਛ ਵੀ ਨਹੀਂ ਕੀਤਾ। ਹਲਕੇ ਕੀ, ਪੂਰੇ ਪੰਜਾਬ ਨੂੰ ਅਸੀਂ ਦੇਖੀਏ ਜੇ, ਸਾਰਿਆਂ ਦਾ ਇਹੋ ਕਹਿਣਾ ਵਾ ਕਿ ਜਦੋਂ ਦੀ ਆਮ ਆਦਮੀ ਪਾਰਟੀ ਆਈ ਆ, ਕੋਈ ਕਾਰਜਕਾਰ ਨਹੀਂ ਹੋਏ, ਤੇ ਕਾਂਗਰਸ ਪਾਰਟੀ ਵੀ ਲੋਕਾਂ ਨੇ ਹੰਢਾ ਕੇ ਵੇਖ ਲਈ ਆ। ਹੁਣ ਜਿਹੜੇ ਆ ਲੋਕ ਜਿਹੜੇ ਆ ਅਕਾਲੀ ਦਲ ਨੂੰ ਚਾਹੁੰਦੇ ਆ, ਹੁਣ ਉਹਨਾਂ ਦਾ ਕਹਿਣਾ ਹੈ ਕਿ ਜੋ ਅਕਾਲੀ ਦਲ ਦੇ ਸਮੇਂ ਕਾਰਜ ਹੋਏ ਆ, ਉਹ ਕਦੀ ਵੀ ਨਹੀਂ ਹੋਏ ਬਾਅਦ ਵਿੱਚ, ਤੇ ਹੁਣ ਜਿਹੜਾ ਲੋਕਾਂ ਦਾ ਜਿਹੜਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਤੇ ਬੜੀ ਸਪੋਰਟ ਮਿਲ ਰਹੀ ਹੈ।
ਜਿਵੇਂ ਜੇ ਟਿਕਟ ਦਾ ਐਲਾਨ ਹੁੰਦਾ, ਇੱਕ ਵੱਡਾ ਸਮਰਥਨ ਜਿਹੜਾ ਅਕਾਲੀ ਦਲ ਨੂੰ ਮਿਲਿਆ ਸੀ ਪੰਚਾਇਤਾਂ ਦਾ, ਤੇ ਹੁਣ ਕ- ਕਿਸ ਤਰੀਕੇ ਨਾਲ ਲੋਕ ਜਿਹੜੇ ਹੋਰ ਅਗਾਂਹ ਜਿਹੜੇ ਜੁੜਦੇ ਜਾ ਰਹੇ ਆ ਤੇ ਕਿੰਨਾ ਕੁ ਜਿਹੜਾ ਸਮਰਥਨ ਅੱਗੇ ਮਿਲਦਾ ਜਾ ਰਿਹਾ?
ਜੀ, ਮੈਂ ਤੁਹਾਨੂੰ ਦੱਸ ਦੇਵਾਂ ਕਿ ਆਪਣੇ ਕਾਂਗਰਸੀ ਭਰਾ ਪੰਚ ਸਰਪੰਚ ਜਿਹੜੇ ਆ ਤੇ ਆਮ ਆਦਮੀ ਦੇ ਵੀ ਜਿਹੜੇ ਆ ਮੋਹਤਬਾਰ ਆ, ਉਹ ਜਿਹੜੇ ਕਹਿੰਦੇ ਆ ਕਿ ਸਾਡੀ ਜਿਹੜੀ ਆਪਣੀ ਪਾਰਟੀ ਵਿੱਚ ਹੀ ਸੁਣਵਾਈ ਨਹੀਂ ਹੈਗੀ, ਤੇ ਉਹ ਜਿਹੜੇ ਆ ਧੜਾ ਧੜ ਜਿਹੜੇ ਆ ਸਾਰੇ ਸਾਡੇ ਨਾਲ ਜੁੜ ਰਹੇ ਨੇ, ਅਕਾਲੀ ਦਲ 'ਚ ਸ਼ਮੂਲੀਅਤ ਕਰ ਰਹੇ ਨੇ।
ਹੂੰ। ਵੇਖਿਆ ਜਾ ਰਿਹਾ ਕਿ ਹਰੇਕ ਪਾਰਟੀ ਦੇ ਵੱਡੇ ਜਿਹੜੇ ਆਗੂ ਆ, ਉਹ ਆਪਣੀ ਪਾਰਟੀ ਵਾਸਤੇ ਪ੍ਰਚਾਰ ਕਰ ਰਹੇ ਆ ਤੇ ਆਪਣੀ ਜਿਹੜੀ ਤੁਹਾਡੀ ਪਾਰਟੀ ਦੇ ਪ੍ਰਧਾਨ ਨੇਗੇ, ਉਹ ਕ- ਅੱਗੇ ਪ੍ਰਚਾਰ ਵਾਸਤੇ ਕਿੰਨਾ ਕੁ ਲੋਕਾਂ ਵਿੱਚ ਵਿਚਰਨਗੇ?
ਜੀ, ਤੁਸੀਂ ਦੇਖਦੇ ਆ ਰਹੇ ਹੋ, ਜਦੋਂ ਦੀ ਟਿਕਟ ਅਨਾਉਂਸ ਹੋਈ ਆ, ਉਦੋਂ ਦੇ ਪ੍ਰਧਾਨ ਸਾਹਿਬ ਜਿਹੜੇ ਆ ਆਣ ਕੇ ਬੂਥ ਵਾਈਜ਼ ਮੀਟਿੰਗ ਕਰਕੇ ਗਏ ਆ। ਹੁਣ ਵੀ ਜਿਹੜਾ ਰੋਡ ਸ਼ੋਅ ਵਿੱਚ ਉਹਨਾਂ ਨੇ ਸ਼ਮੂਲੀਅਤ ਕੀਤੀ ਆ ਤੇ ਅਗਾਂਹ ਵੀ ਜਿਹੜਾ ਹੈ ਉਹ ਆਉਂਦੇ ਰਹਿਣਗੇ ਤੇ ਸਾਡਾ ਸਹਿਯੋਗ ਦਿੰਦੇ ਰਹਿਣਗੇ।
ਹਾਂ, ਤੇ ਕੀ ਕਹਿਣਾ ਚਾਹੁੰਦੇ ਜਿਹੜਾ ਪਾਰਟੀ ਦੀ ਕੰਪੇਨ ਚੱਲ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਮੈਂ ਗੁਰਰਾਜ ਸਿੰਘ ਝਬਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਚੋਣ ਇਹਨੂੰ ਛੋਟਾ ਨਾ ਸਮਝਿਆ ਜਾਵੇ, ਇਹ ਹਲਕੇ ਦੀ ਚੋਣ ਨਹੀਂ ਗੀ ਜੀ, ਇਹ ਪੰਜਾਬੀਆਂ ਦੀ ਲੜਾਈ ਆ। ਹਰ ਇੱਕ ਪੰਜਾਬੀ ਦੀ, ਪੰਜਾਬ 'ਚ ਬੈਠੇ ਦੀ, ਦੇਸ਼ ਵਿਦੇਸ਼ 'ਚ ਬੈਠੇ ਦੀ, ਹਰ ਇੱਕ ਪੰਜਾਬੀ ਦੀ ਲੜਾਈ ਆ। ਉਸ ਅਣ ਐਲਾਨੇ ਅੱਤਵਾਦ ਦੇ ਖਿਲਾਫ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਥਾਂ ਥਾਂ ਸਾਡੇ ਮੁੰਡਿਆਂ ਨੂੰ, ਗਲਤ ਲੇਬਲ ਲਾ ਕੇ ਉੱਥੇ ਮਾਰਦੇ, ਇੱਥੇ ਮਾਰਦੇ, ਸਾਡਾ ਨੁਕਸਾਨ ਕਰ ਰਹੇ ਆ। ਡਿਵੈਲਪਮੈਂਟ ਪੰਜਾਬ ਦਾ ਹਰ ਤਰੀਕੇ ਦਾ ਨੁਕਸਾਨ ਇਹਨਾਂ ਚਾਰ ਸਾਲ 'ਚ ਕੀਤਾ ਔਰ ਉਹ ਜੋ ਇਹਨਾਂ ਦਾ ਮਾੜਾ ਏਜੰਡਾ ਪੰਜਾਬ ਨੂੰ ਤਬਾਹ ਕਰਨ ਦਾ, ਉਹਦੇ ਖਿਲਾਫ ਇਹ ਲੜਾਈ ਆ। ਇਹ ਸਾਡੀ ਕੋਈ ਜਿੱਤ ਹਾਰ ਦੀ ਆਪਦੇ ਹਲਕੇ ਦੀ ਲੜਾਈ ਨਹੀਂ, ਹਰ ਪੰਜਾਬੀ ਦੀ ਲੜਾਈ ਆ ਤੇ ਸਰਕਾਰ ਨੂੰ ਮੂੰਹ ਤੋੜ ਜਵਾਬ ਦੇਵਾਂਗੇ। ਇੱਥੋਂ ਸਾਡੇ ਹਲਕੇ ਤੋਂ, ਮਾਝੇ ਤੋਂ ਇਹ ਹਵਾ ਚੱਲੂਗੀ, ਪਰ ਹਰ ਇੱਕ ਪੰਜਾਬੀ ਦੇ ਸਹਿਯੋਗ ਦੀ ਸਾਨੂੰ ਲੋੜ ਆ। ਕਿਸੇ ਦੀ ਕੋਈ ਰਿਸ਼ਤੇਦਾਰੀ ਆ, ਸਾਂਝ ਆ, ਕੁਛ ਵੀ ਆ, ਹਰ ਇੱਕ ਬੰਦਾ ਆਪਦਾ ਜ਼ੋਰ ਲਾਵੇ ਤੇ ਆਪਦੀ ਜਿਹੜੀ ਸਾਡੀ ਖੇਤਰੀ ਪਾਰਟੀ ਉਹਨੂੰ ਤਗੜਾ ਕਰਨ ਲਈ ਇੱਥੋਂ ਅਸੀਂ ਸਤਾਈ ਦੀ ਜਿੱਤ ਵੱਲ ਆਪਦਾ ਆਗਾਜ਼ ਕਰੀਏ। ਤੇ ਇੱਕ ਆ ਜਿਹੜੀ ਮੌਕੇ ਦੀ ਸਰਕਾਰ ਆ ਤੇ ਇੱਕ ਸ਼ਰਾਬੀ ਪਾਗਲ ਮੁੱਖ ਮੰਤਰੀ ਆ, ਇਹਨੂੰ ਮੱਤ ਦੇਣੀ ਹੈ ਜੀ ਅਸੀਂ। ਉਹਦੀ ਉਡੀਕ ਕਰ ਰਹੇ ਹਾਂ।
ਇਹ ਬਦਲਾਅ ਦੇ ਨਾਂ 'ਤੇ ਸਰਕਾਰ ਆਈ ਸੀਗੀ, ਕਿੰਨਾ ਕੁ ਬਦਲਾਅ ਲੋਕਾਂ 'ਚ ਵੇਖਿਆ ਜਾ ਰਿਹਾ ਜੇ?
ਬਦਲਾਅ ਹੈਗਾ ਹੀ ਹੈ ਜੀ। ਬਦਲਾਅ ਇਹ ਪਹਿਲੀ ਵਾਰੀ ਹੋਇਆ ਉੱਨੀ ਸੌ ਸੰਤਾਲੀ ਤੋਂ ਬਾਅਦ ਕਿ ਪੰਜਾਬ 'ਚ ਪੰਜਾਬੀਆਂ ਦਾ ਰਾਜ ਹੀ ਹੈ ਨਹੀਂ।
ਹੂੰ ਹੂੰ।
ਦਿੱਲੀ ਤੋਂ ਬੈਠਾ ਕੋਈ ਪਤਾ ਨਹੀਂ ਕਿੱਥੇ ਬੈਠਾ ਕੀ ਕਰ ਰਿਹਾ। ਮੁੱਖ ਮੰਤਰੀ ਤਾਂ ਹੈ ਹੀ ਨਹੀਂ ਜੀ, ਸ਼ਰਾਬੀ ਆਦਮੀ ਆ, ਕਮਰੇ 'ਚ ਬੈਠਾ, ਉਹਨੂੰ ਕੀ ਪਤਾ ਜੀ।
ਤੇ ਜਿਹੜਾ ਪੰਜਾਬ ਦੇ ਸਿਰ ਇੰਨਾ ਕਰਜ਼ਾ ਚੜ੍ਹ ਗਿਆ, ਉਹਨੂੰ ਕਿਸ ਤਰੀਕੇ ਨਾਲ ਦੇਖਦੇ ਜੀ?
ਤੇ ਕਰਜ਼ਾ ਤਾਂ ਚੜੂਗਾ ਹੀ ਜੀ, ਜਦੋਂ ਆਪਾਂ ਕਿਸੇ ਵੇਲੇ ਗਲਤ ਫੈਸਲੇ ਲੈ ਲੈਂਦੇ ਹਾਂ, ਕਿਸੇ ਕੌਮ ਦਾ ਕਿਸੇ ਘਰ ਦਾ ਆਗੂ ਗਲਤ ਬਣ ਜੇ ਤੇ ਉਹ ਘਰ ਘਰ ਤਰੱਕੀ ਤੋਂ ਖੁੰਝ ਜਾਂਦੇ ਆ।
ਹੂੰ
ਉਹ ਫਿਰ ਗਲਤੀ ਪੰਜਾਬੀਆਂ ਕੋਲ ਹੋ ਗਈ। ਇਹੋ ਜਿਹੇ ਬੰਦੇ ਨੂੰ ਆਪਾਂ ਵਾਗਡੋਰ ਫੜਾਤੀ, ਜਿਹੜਾ ਬੰਦਾ ਇੱਕ ਪਿੰਡ ਦਾ ਮੈਂਬਰ ਬਣਨ ਦੇ ਕਾਬਿਲ ਨਹੀਂ, ਜਿਹਨੂੰ ਆਪਾਂ ਮੁੱਖ ਮੰਤਰੀ ਬਣਾ ਲਿਆ, ਤੇ ਉਹ ਹਾਲਾਤ ਤਾਂ ਤੁਹਾਡੇ ਸਾਹਮਣੇ ਹੀ ਹੈ ਜੀ। ਕਿਸੇ ਵੀ ਸਰਕਾਰ ਦਾ ਤੁਸੀਂ ਐਜ਼ ਪਰ ਜਿਹਦੀ ratio as per development expenditure ਕੱਢੋਗੇ ਤੇ ਜਿੰਨਾ ਕਰਜ਼ਾ ਭਗਵੰਤ ਮਾਨ ਲੈ ਚੁੱਕਿਆ ਆਪਦੀਆਂ ਪਰਸਨਲ ਐਸ਼ ਪ੍ਰਸਤੀਆਂ ਵਾਸਤੇ ਜਾਂ ਆਪਣੇ ਦਿੱਲੀ ਦੇ ਆਕਾ ਨੂੰ ਖੁਸ਼ ਕਰਨ ਵਾਸਤੇ ਜਾਂ ਜਿਹੜੇ ਸੁੱਖ ਸਹੂਲਤਾਂ ਜਹਾਜ਼ਾਂ 'ਚ ਚੜ੍ਹਿਆ ਫਿਰਦਾ ਇੱਧਰੋਂ ਉੱਧਰੋਂ, ਉਹ ਖਾ ਪੀ ਕੇ ਜਿਹੜਾ ਸਮਾਨ ਵੇਚੀ ਜਾਂਦਾ, ਉਹ ਆਪਣੇ ਘਰ ਨੂੰ ਹੀ ਲੈ ਕੇ ਜਾ ਰਿਹਾ। ਇੱਥੇ ਤੇ ਤੁਸੀਂ ਲੋਕ, ਅਸੀਂ ਕੀ, ਤੁਸੀਂ ਸਾਰੇ ਪੰਜਾਬ 'ਚ ਪੁੱਛ ਲਓ, ਕਿਤੇ ਲੱਗਾ ਪੈਸਾ ਦਿਸਦਾ ਤੁਹਾਨੂੰ?
ਹੂੰ। ਲੋਕਾਂ ਨੂੰ ਕੀ ਅਪੀਲ ਕਰੋਗੇ ਹੁਣ ਇਸ ਵਾਰ ਤਰਨਤਾਰਨ ਚੋਣ ਲਈ?
ਮੈਂ ਤੇ ਇਹੀ ਅਪੀਲ ਕਰੂੰਗਾ ਜੀ ਕਿ ਇਹ ਮੌਕਾ ਆਇਆ, ਸਾਰੇ ਪੰਜਾਬੀਆਂ ਨੂੰ ਇਹ ਮੌਕਾ ਮਿਲਿਆ ਜੀ। ਇਹ ਜੰਗ ਤਰਨਤਾਰਨ ਹਲਕੇ ਦੀ ਨਹੀਂ, ਹਰ ਪੰਜਾਬੀ ਦੀ ਆ ਔਰ ਉਸ ਜ਼ੁਲਮ ਦੇ ਖਿਲਾਫ ਆ ਜਿਹੜਾ ਆਮ ਆਦਮੀ ਪਾਰਟੀ ਨੇ ਪੰਜਾਬ 'ਚ ਵਿੱਢਿਆ ਹੋਇਆ। ਇਹਨਾਂ ਨੂੰ ਜਵਾਬ ਇੱਥੋਂ ਬੈਲਟ ਦੇ ਰੂਪ 'ਚ ਵੋਟ ਪਾ ਕੇ, ਆਪਣੀ ਇੱਕ ਇੱਕ ਕੀਮਤੀ ਵੋਟ ਅਕਾਲੀ ਦਲ ਨੂੰ ਪਾ ਕੇ, ਉਹ ਇਹ ਵੋਟ ਸਾਨੂੰ ਜਿੱਤ ਵੱਲ ਲੈ ਕੇ ਜਾਊਗੀ ਤੇ ਮੁੱਖ ਮੰਤਰੀ ਦੇ ਮੂੰਹ ਤੇ ਚਪੇੜ ਨੂੰ ਵੱਜੂਗੀ।